ਚੰਡੀਗੜ੍ਹ ਦੇ ਸਾਰੇ মিডিਆ ਸਾਥੀਆਂ ਦਾ ਇੱਥੇ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ ਮੁਬਾਰਕਬਾਦ ਮੈਂ ਕਿਉਂਕਿ ਅੱਜ ਮੈਡਮ ਇੰਦਰਜੀਤ ਕੌਰ ਜਿਹਦੇ ਹਲਕੇ ਦੇ ਨਾਲ ਸੰਬੰਧਿਤ ਕੁਝ ਸਾਥੀ ਪਾਰਟੀ ਦੇ ਸ਼ਾਮਲ ਹੋ ਰਹੇ ਨੇ ਮੈਂ ਪਹਿਲਾਂ ਇਹਨਾਂ ਨੂੰ ਕਹੂੰਗਾ ਕਿ ਉਹਨਾਂ ਨੂੰ ਵੈਲਕਮ ਵੀ ਕਹਿਣਗੇ ਔਰ ਉਹਨਾਂ ਨੂੰ ਇੰਟਰੋਡਿਊਸ ਵੀ ਕਰ ਦਵਾਂਗੇ ਫਿਰ ਉਸ ਤੋਂ ਬਾਅਦ ਪਾਰਟੀ ਸ਼ਮੂਲੀਅਤ ਦੀ ਰਸਮ ਕਰਦੇ ਆ ਧੰਨਵਾਦ ਜੀ ਮਨਿਸਟਰ ਸਾਹਿਬ ਸਭ ਤੋਂ ਪਹਿਲਾਂ ਮੇਰੀ ਮੈਂ ਆਪਣੇ ਜਿਹੜੇ ਮੇਰੇ ਨਾਲ ਸਾਥੀ ਆਏ ਨੇ ਮੈਂ ਸਾਰਿਆਂ ਦਾ ਅੱਜ ਪਾਰਟੀ ਦੇ ਵਿੱਚ ਵੈਲਕਮ ਕਰਦੀਆਂ ਔਰ ਧੰਨਵਾਦ ਕਰਦੀਆਂ ਸ਼੍ਰੀ ਅਮਨ अरोड़ा ਜੀ ਨੇ ਜਿਨ੍ਹਾਂ ਨੇ ਬਿਲਕੁਲ ਇੱਕ ਛੋਟੀ ਜੀ ਤੌਖ ਦੇ ਉੱਤੇ ਅੱਜ ਦਾ ਇਹ ਜਿਹੜਾ ਸਮਾਂ ਤੈਅ ਕੀਤਾ ਇਹ ਸਾਰੇ ਜਿਹੜੇ ਨੇ ਮੇਰੇ ਸਾਥੀ ਇਹ ਨੂਰਮੈਲ ਬਲਾਕ ਹੈ ਸਾਡਾ ਔਰ ਨੂਰਮੈਲ ਸ਼ਹਿਰ ਹੈ ਨੂਰਮੈਲ ਸ਼ਹਿਰ ਤੋਂ ਇਹ ਸਾਰੇ ਦੇ ਸਾਰੇ ਸਾਥੀ ਜਿਹੜੇ ਇਹ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਿਹਾ ਜਿਹਦੇ ਵਿੱਚ ਪ੍ਰੋਮਿਨੈਂਟ ਹਸਤੀਆਂ ਨੇ ਔਰ ਵੈਸੇ ਤਾਂ ਸਾਡੀ ਜੁਆਇਨਿੰਗ ਡੇਲੀ ਹੁੰਦੀ ਹੈ ਟੋਟਲ ਅਕਾਲੀ ਦਲ ਜਾਂ ਜਿਹੜੀਆਂ ਕਾਂਗਰਸ ਦੀਆਂ ਪੰਚਾਇਤਾਂ ਕੁਝ ਬਣ ਗਈਆਂ ਸੀ ਉਹ ਵੀ ਅਸੀਂ ਰੋਜ਼ ਦੀ ਰੋਜ਼ ਸ਼ਾਮਲ ਕਰਦੇ ਆਂ ਅ ਔਰ ਡੇਲੀ ਇੱਕ ਸਾਡੀ ਜੁਆਇਨਿੰਗ ਹੁੰਦੀ ਆ ਹਮੇਸ਼ਾ ਹੀ ਔਰ ਇਹ ਸਾਡੀਆਂ ਹਸਤੀਆਂ ਜਿਹੜੀਆਂ ਨੇ ਮੈਂ ਚਾਹੁੰਦੀ ਸੀ ਕਿ ਇਹਨਾਂ ਨੂੰ ਅੱਛੇ ਤਰੀਕੇ ਨਾਲ ਇੰਟਰੋਡਿਊਸ ਕਰਵਾ ਕੇ ਅਸੀਂ ਲੈ ਕੇ ਆਈਏ ਤਾਂ ਕਿ ਇਹਨਾਂ ਦਾ ਮੋਰਲ ਵੀ ਹਾਈ ਹੋਵੇ ਔਰ ਅਗੋਂ ਤੋਂ ਪਾਰਟੀ ਦੇ ਲਈ ਵਧੇਰੇ ਕੰਮ ਵੀ ਕਰ ਸਕਣ ਜਿਨ੍ਹਾਂ ਦੇ ਵਿੱਚ ਸਭ ਤੋਂ ਪਹਿਲਾਂ ਜੁਆਇਨਿੰਗ ਦੇ ਵਿੱਚ ਸਭ ਤੋਂ ਪਹਿਲਾਂ ਸ਼੍ਰੀ ਰਜੀਵ ਮਿਸਰ ਜੀ ਮੇਰੇ ਇਧਰ ਖੱਬੇ ਪਾਸੇ ਬੈਠੇ ਨੇ ਇਹ ਕੌਂਸਲਰ ਨੇ ਮੌਜੂਦਾ ਨਗਰ ਕੌਂਸਲ ਨੂਰਮਲ ਦੇ ਔਰ ਨਾਲੀ ਸਾਡੇ ਸੇਖੜੀ ਸਾਹਿਬ ਨੇ ਉਹ ਵੀ ਕਾਉਂਸਲਰ ਨੇ ਮੌਜੂਦਾ ਨਗਰ ਕੌਂਸਲ ਨੂਰਮੈਲ ਦੇ ਔਰ ਇਸ ਤੋਂ ਇਲਾਵਾ ਸ਼੍ਰੀ ਪ੍ਰੇਮ ਕੁਮਾਰ ਜੀ ਰਾਜੂ ਉਪਲ ਇਹ ਸਾਡੇ ਨਾਲ ਦਾ ਹੀ ਪਿੰਡ ਹੈਗਾ ਜੀ ਉਪਲ ਜਗੀਰ ਜਿੱਥੋਂ ਇਹ ਪੂਰੇ ਹਲਕੇ ਦੇ ਵਿੱਚ ਇਹ ਦੁਆਬੇ ਦੇ ਐਸਸੀ ਵਿੰਗ ਦੇ ਸ਼ਰਮਣੀ ਕਾਲੀ ਦੇ ਦੇ ਪ੍ਰਧਾਨ ਸੀਗੇ ਦੁਆਬੇ ਦੇ ਜਿਹੜੇ ਸ਼ਾਮਲ ਕੀਤੇ ਜਾ ਰਹੇ ਸ਼੍ਰੀ ਸੰਚੂ ਵਧਵਾ ਜੀ ਇਹ ਪ੍ਰਧਾਨ ਨੇ ਨਰਾਇਣ ਕਲੱਬ ਨੂਰਮੈਲ ਦੇ ਤੇ ਉਹਗੇ ਸਮਾਜ ਸੇਵੀ ਜਿਨ੍ਹਾਂ ਦਾ ਪੂਰਾ ਪੂਰੇ ਨੂਰਮਲ ਦੇ ਵਿੱਚ ਸਮਾਜ ਸੇਵਾ ਦੇ ਵਿੱਚ ਉੱਗੇ ਨੇ ਇਹ ਜਿਹੜੇ ਵਿੱਚ ਆਪਣਾ ਹਿੱਸਾ ਲੈਂਦੇ ਨੇ ਉਸ ਤੋਂ ਬਾਅਦ ਨੇ ਸੰਦੀਪ ਕੁਮਾਰ ਮਿੱਤੂ ਜੀ सोनू ਮਿੱਤੂ ਕਹਿੰਦੇ ਅਸੀਂ ਇਹਨਾਂ ਨੂੰ ਔਰ ਬੜੀ ਖੁਸ਼ੀ ਦੇ ਨਾਲ ਇਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਸਭ ਤੋਂ ਜ਼ਿਆਦਾ ਉਤਸ਼ਾਹਤ ਨੇ ਔਰ ਸਮਾਜ ਸੇਵੀ ਨੇ ਇਸ ਤੋਂ ਨਾਲ ਸਾਡੇ ਨੇ ਸ੍ਰੀ ਸੰਜੀਵ ਵਰਮਨ ਜੀ ਸ੍ਰੀ ਰਜਨੀਸ਼ ਬੱਬਰ ਜੀ ਸਾਬਕਾ ਪ੍ਰਧਾਨ ਐਸਓ ਇਹ ਐਸਓਆਈ ਦੇ ਸਾਬਕਾ ਪ੍ਰੈਜ਼ੀਡੈਂਟ ਨੇ ਜਿਹੜੇ ਸਾਡੇ ਇੱਥੇ ਖਾਲਸਾ ਕਾਲਜ ਦੇ ਯੂਥ ਵਿੰਗ ਦੇ ਪ੍ਰਧਾਨ ਵੀ ਰਹੇ ਨੇ ਔਰ ਐਸਓਆਈ ਦੇ ਪ੍ਰੈਜ਼ੀਡੈਂਟ ਵੀ ਰਹੇ ਨੇ ਜ਼ਿਲ੍ਹਾ ਜਲੰਧਰ ਦੇ ਔਰ ਸ਼ਿਵਮ ਸੇਤੀਆ ਜੀ ਇਹ ਵੀ ਸਮਾਜ ਸੇਵੀ ਨੇ ਸ਼੍ਰੀ ਜਸਵੀਰ ਸਿੰਘ ਉਪਲ ਜੀ ਇਹ ਵੀ ਸਮਾਜ ਸੇਵੀ ਸਾਡੇ ਪੰਚਾਇਤ ਮੈਂਬਰ ਵੀ ਨੇ ਨਾਲ ਦੇ ਪਿੰਡ ਤੋਂ ਔਰ ਸ਼੍ਰੀ ਹਰੀਦੇਵ ਖੋਸਲਾ ਜੀ ਉਹ ਕੇ ਸਮਾਜ ਸੇਵੀ ਨੇ ਸ਼੍ਰੀ ਪ੍ਰਲਾਦ ਸ਼ਰਮਾ ਜੀ ਯੂਥ ਅਕਾਲੀ ਦਲ ਦੇ ਸੀਨੀਅਰ ਆਗੂ ਨੇ ਜਿਹੜੇ ਪ੍ਰੋਮਿਨੈਂਟ ਹਸਤੀਆਂ ਜਿਹੜੀਆਂ ਰਹੀਆਂ ਨੇ ਸ਼੍ਰੀ ਮਨੀਸ਼ ਕੁਮਾਰ ਨਈਅਤ ਜੀ ਸਮਾਜ ਸੇਵੀ ਨੂਰਮਹਿਲ ਤੋਂ ਤੇ ਸ਼੍ਰੀ ਸੋਨੂ ਉਪਲ ਜੀ ਸੀਨੀਅਰ ਅਕਾਲੀ ਅ ਲੀਡਰ ਨੇ ਔਰ ਜਿਹੜੇ ਰਜੀਵ ਮਿਸਰ ਨੇ ਸਾਡੇ ਕੌਂਸਲਰ ਸਹਿਬਾਨ ਇਹ ਨੂਰਮੈਲ ਜਿਹੜੇ ਸਾਡੀਆਂ ਵੱਖ-ਵੱਖ ਸੰਸਥਾਵਾਂ ਦੇ ਪ੍ਰੈਜ਼ੀਡੈਂਟ ਵੀ ਨੇ ਔਰ ਬੜੇ ਜਾਣੀਮਾਨੀ ਨੂਰਮੈਲ ਦੀ ਸ਼ੰਜਾ ਉਸ ਕਮੇਟੀ ਦੇ ਪ੍ਰੈਜ਼ੀਡੈਂਟ ਵੀ ਨੇ ਔਰ ਮੈਂ ਸਮਝਿੰਦੇ ਕਿ ਅੱਜ ਇੱਕ ਨੂਰਮੈਲ ਦੇ ਵਿੱਚੋਂ ਇੱਕ ਕਿਸਮ ਦਾ ਜਿਹੜਾ ਪਿਛਲੇ ਲੰਬੇ ਸਮੇਂ ਤੋਂ ਗੈਪ ਚੱਲਦਾ ਆ ਰਿਹਾ ਸੀ ਉਹ ਸਾਡਾ ਪੂਰਾ ਨੂਰਮਲ ਅਗਲੀ ਇਲੈਕਸ਼ਨ ਵਾਸਤੇ ਵੀ ਰੈਡੀ ਹੋ ਗਿਆ ਔਰ ਇਹ ਜਿਹੜੇ ਸਾਡੇ ਸਾਡੇ ਨਾਲ ਜਿਹੜੇ ਸਾਥੀ ਅੱਜ ਜੁੜੇ ਨੇ ਇਹ ਸਾਥੀ ਸਾਡੇ ਹ ਕੱਲਾ ਕੱਲਾ ਜਿਹੜਾ ਨੇ ਪੂਰੇ ਹਲਕੇ ਨੂੰ ਜਿਹੜਾ ਸਾਨੂੰ ਪੂਰੀ ਸਪੋਰਟ ਕਰਨ ਵਾਲਾ ਨੇ ਮੈਂ ਇਹਨਾਂ ਦਾ ਅੱਜ ਬਹੁਤ ਬਹੁਤ ਧੰਨਵਾਦ ਤੇ ਜੀ ਆਇਆਂ ਕਰਦਾਂ ਹਾਂ ਸੋ ਮੈਂ ਜਿਵੇਂ ਸਾਡੇ ਕੁਲੀਗ ਮੇੜਵਿੰਦਰਜੀਤ ਤਰਮਨਜੀ ਨੇ ਦੱਸਿਆ ਸਾਰੇ ਹੀ ਉਹ ਸਾਥੀ ਜਿਹੜੇ ਕਿ ਆਪੋ ਆਪਣੇ ਫੀਲਡ ਦੇ ਵਿੱਚ ਚਾਹੇ ਕੋਈ ਸਮਾਜ ਸੇਵਾ ਦੇ ਵਿੱਚ ਔਰ ਚਾਹੇ ਕੋਈ politically ਜਿਨ੍ਹਾਂ ਦਾ ਅਸਰ ਸੂਖ ਹੈ ਔਰ ਰਹ ਹੈ ਪਿੰਡ ਪਿੰਡਾਂ ਦੇ ਵਿੱਚੋਂ ਕੋਈ ਮੈਂਬਰ ਪੰਚਾਇਤ ਸਹਿਬਾਨ ਵੀ ਨੇ ਸਮਾਜ ਸੇਵੀ ਵੀ ਨੇ ਕਾਉਂਸਲਰ ਵੀ ਨੇ ਸੋ ਮੈਂ ਉਹਨਾਂ ਸਾਰਿਆਂ ਦਾ ਹੀ ਮੈਡਮ ਇੰਦਰਜੀਤ ਕੌਰ ਦੀ ਅਗਵਾਈ ਦੇ ਵਿੱਚ ਇਹਨਾਂ ਨੇ ਆਵਾਜ਼ ਦੀ ਪਾਰਟੀ ਦੀਆਂ ਨੀਤੀਆਂ ਨੂੰ ਔਰ ਇਹਨਾਂ ਦੇ ਕੰਮਾਂ ਨੂੰ ਦੇਖ ਕੇ ਅੱਜ ਸ਼ਮੂਲੀਤ ਕੀਤੀ ਹੈ ਸੋ ਉਹਨਾਂ ਸਾਰਿਆਂ ਦਾ ਵੈਲਕਮ ਕਰਦਾ ਔਰ ਮੈਂ ਸਮਝਦਾ ਕਿ ਇਹਦੇ ਨਾਲ ਇੱਕ ਮਜ਼ਬੂਤੀ ਹੈ ਜਿਹੜੀ ਉਹ ਹਲਕੇ ਦੇ ਵਿੱਚ ਔਰ ਵੀਰ ਪਾਰਟੀ ਨੂੰ ਵੀ ਮਿਲੇਗੀ ਸੋ ਇਹਨਾਂ ਸਾਰੇ ਸਾਥੀਆਂ ਦਾ ਉਚੇਚੇ ਤੌਰ ਤੇ ਵੈਲਕਮ ਜੀ ਆਇਆਂ ਨੂੰ ਔਰ ਮੈਡਮ ਇੰਦਜੀਤ ਕੌਰ ਜੀ ਆਇਆਂ ਨੂੰ ਮੁਬਾਰਕਾਂ ਵਧਾਈਆਂ ਕਿ ਉਹ ਇਹਨਾਂ ਸਾਥੀਆਂ ਦੀ ਸ਼ਮੂਲੀਅਤ ਨਾਲ ਹੋਰ ਮਜ਼ਬੂਤ ਔਰ ਤਗੜੇ ਹੋਏ ਨੇ ਹਲਕੇ ਦੇ ਵਿੱਚ ਪੂਰੀ ਸ਼ਿੱਦਤ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਮਜ਼ਬੂਤੀ ਦੇ ਨਾਲ ਕੰਮ ਕਰਨਗੇ ਇਹ ਹੀ ਮੇਰੇ ਸ਼ੁਕਾ ਹਾਂ ਉਹਨਾਂ ਨੂੰ ਸਾਰੇ ਸਾਥੀਆਂ ਨੂੰ ਵੈਲਕਮ ਔਰ ਇਸ ਤੋਂ ਬਾਅਦ ਉਹ ਸਾਰੇ ਨੂੰ ਪੰਡਿਤ ਜੀ ਸ਼ਮੂਲੀਅਤ ਦੇ